ਖਬਰਾਂ ਦੇ ਵੱਲ ਆਈਏ ਸ਼ਰਮਾ ਜੀ, ਸ਼ੁਰੂਆਤ ਕਰੀਏ ਸੁਖਬੀਰ ਬਾਦਲ ਤੋਂ। ਬਹੁਤ ਵਾਰ ਆਪਾਂ ਸੁਖਬੀਰ ਬਾਦਲ ਦੀ ਕਾਰਕਰਦਗੀ, ਉਹਨਾਂ ਦੇ ਆਲੇ ਦੁਆਲੇ ਜਿਹੜੀ ਸਲਾਹਕਾਰਾਂ ਦੀ ਮੰਡਲੀ ਹੈ ਉਹਦੇ ਦੇ ਬਾਰੇ ਗੱਲਬਾਤ ਕੀਤੀ ਹੈ, ਪਰ ਹਰ ਵਾਰ ਬੰਦਾ ਜੋ ਕਦਮ ਪੁੱਟਦਾ ਹੈ ਉਹਦੇ ਤੋਂ ਸਾਬਿਤ ਹੋ ਜਾਂਦਾ ਵੀ ਉਹ ਕਿਹੜੀ ਸੋਚ ਦੇ ਨਾਲ ਅੱਗੇ ਵਧ ਰਿਹਾ, ਉਹ ਕਿਸ ਤਰੀਕਾਕਾਰ ਦੇ ਨਾਲ ਅੱਗੇ ਆਪਣੀ ਸਿਆਸਤ ਨੂੰ ਵਧਾਉਣਾ ਚਾਹੁੰਦਾ। ਸਵਾਲ ਪੈਦਾ ਇਹ ਹੋ ਗਿਆ ਲੰਘੇ ਦਿਨਾਂ ਦੇ ਵਿੱਚ ਜੋ ਐਪੀਸੋਡ ਵਾਪਰਿਆ ਕਿ ਪੰਥਕ ਕਚਹਿਰੀ ਤੋਂ ਬਾਅਦ ਹੁਣ ਦੁਨਿਆਵੀ ਅਦਾਲਤ ਦੇ ਵਿੱਚ ਵੀ ਸੁਖਬੀਰ ਬਾਦਲ ਫਸ ਜਾਣਗੇ ਜੀ।
ਪ੍ਰਵੀਨ ਜੀ, ਪਿਛਲੇ ਕੁਝ ਦਿਨਾਂ ਤੋਂ ਪੰਥਕ ਸਫਾ 'ਚ ਪੰਜਾਬ ਦੀ ਰਾਜਨੀਤਿਕ ਤੌਰ ਤੇ, ਪੰਜਾਬ ਦੀ ਅਕਾਲੀ ਦਲ ਦੀ ਸਿਆਸਤ 'ਚ ਔਰ ਪੰਜਾਬ ਦੇ ਮੁੱਦਿਆਂ ਦੇ ਹਵਾਲੇ ਨਾਲ ਇੰਨੀ ਤੇਜ਼ੀ ਨਾਲ ਪਲ ਪਲ ਕੁਝ ਬਦਲ ਰਿਹਾ ਨਾ ਕਿ ਉਸ ਨੂੰ ਫੜਨਾ ਬਹੁਤ ਮੁਸ਼ਕਲ ਹੈ।
ਜੀ ਹੂੰ ਹੂੰ ਜੀ ਹੂੰ ਹੂੰ ਜੀ ਹੂੰ
ਇੱਕੋ ਦਿਨ ਦੇ ਵਿੱਚ, ਇੱਕੋ ਸਫਾ ਦੇ ਵਿੱਚ, ਚਾਹੇ ਉਹ ਕਿਸਾਨੀ ਸਫਾ ਤੇ ਚਾਹੇ ਉਹ ਪੰਥਕ ਸਫਾ, ਇੱਕੋ ਸਫਾ ਦੇ ਵਿੱਚ ਵੀ ਕਿੰਨੀਆਂ ਘਟਨਾਵਾਂ ਪੜਾਅ ਦਰ ਪੜਾਅ ਬਰਾਬਰ ਵਾਪਰ ਰਹੀਆਂ ਕਿ ਸਭ ਤੇ ਨਜ਼ਰਸਾਨੀ ਕਰਨੀ ਵੀ ਆਸਾਨ ਨਹੀਂ ਹੁੰਦੀ ਕਈ ਵਾਰ।
ਹੂੰ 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 ਆਸਾਨ।
ਤੇ ਫਿਰ ਜੇਕਰ ਖਬਰ ਤੁਹਾਡੇ ਸਾਹਮਣੇ ਵੀ ਆ ਜਾਵੇ ਤਾਂ ਉਹਦੇ ਹੋਰ ਸਾਰੇ ਪਹਿਲੂਆਂ ਤੱਕ ਪਹੁੰਚਣ ਦਾ ਵੀ ਕਈ ਵਾਰ ਮੌਕਾ ਨਹੀਂ ਮਿਲਦਾ।
ਹੂੰ ਜੀ ਜੀ।
ਸੋ ਸੁਖਬੀਰ ਸਿੰਘ ਬਾਦਲ ਜਿਸ ਦਿਨ 2 ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਉੱਪਰੋਂ ਉਹਨਾਂ ਨੂੰ ਸਾਹਮਣੇ ਖੜਾ ਕੇ ਫੈਸਲਾ ਸੁਣਾਇਆ ਗਿਆ,
ਜੀ
ਉਸ ਫੈਸਲੇ ਦੇ ਆਧਾਰ ਤੇ ਆਪਾਂ ਗੱਲ ਕਰਦੇ ਹਾਂ। ਉਸ ਦਿਨ ਵੀ ਆਪਾਂ ਇਸ ਗੱਲ ਦਾ ਜ਼ਿਕਰ ਕੀਤਾ ਸੀ ਕਿ ਇੱਥੇ ਕਬੂਲੀ ਗੱਲ ਕੱਲ ਨੂੰ ਦੁਨਿਆਵੀ ਅਦਾਲਤ ਦੇ ਵਿੱਚ ਵੀ ਸਵਾਲ ਖੜੇ ਹੋ ਸਕਦੇ ਨੇ।
ਹੂੰ ਹੂੰ
ਪਰ ਉਹ ਤਾਂ ਆਪਾਂ ਉੱਥੇ ਕਬੂਲਨਾਮੇ ਦੇ ਹਵਾਲੇ ਨਾਲ ਗੱਲ ਕਰ ਰਹੇ ਸੀ,
ਹੂੰ
ਪਰ ਸੁਖਬੀਰ ਬਾਦਲ ਦੀਆਂ ਮੁਸ਼ਕਲਾਂ ਹੁਣ ਬਿਲਕੁਲ ਦੁਨਿਆਵੀ ਅਦਾਲਤ 'ਚ ਵੱਧ ਗਈਆਂ ਨੇ ਔਰ ਲੱਗਦਾ ਇਹ ਹੈ ਕਿ ਇੱਥੋਂ ਹੁਣ ਛੁੱਟਣਾ ਵੀ ਮੁਸ਼ਕਲ ਹੋ ਸਕਦਾ।
ਹੂੰ ਹੂੰ ਹੂੰ
ਅਕਾਲੀ ਦਲ ਨੇ ਆਪਣੇ ਪੈਰ ਤੇ ਕੁਹਾੜਾ ਤਾਂ ਉਸੇ ਦਿਨ ਮਾਰ ਲਿਆ ਜਦੋਂ ਅਕਾਲ ਤਖਤ ਸਾਹਿਬ ਦੇ ਹੁਕਮਾਂ ਨੂੰ ਪੂਰੀ ਤਰ੍ਹਾਂ ਅਜੇ ਤੱਕ ਨਹੀਂ ਮੰਨਿਆ।
ਨਹੀਂ ਮੰਨਿਆ, ਬਿਲਕੁਲ ਸਹੀ।
ਪੈਸੇ ਹੀ ਰਾਜਨੀਤਿਕ ਤੌਰ ਤੇ ਉਹ ਪੰਜਾਬੀਆਂ ਦੇ ਦਿਲਾਂ ਤੋਂ ਉਤਰ ਚੁੱਕੇ ਨੇ, ਉਸ ਨੂੰ ਦੁਬਾਰਾ ਮਕਬੂਲ ਹੋਣ ਦਾ ਮੌਕਾ ਸੀ ਜੇਕਰ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਪੂਰੀ ਤਰ੍ਹਾਂ ਫੁੱਲ ਚੜਾ ਦਿੰਦੇ।
ਹੂੰ ਹੂੰ ਹੂੰ
ਪਰ ਉੱਥੋਂ ਬਚਦੇ ਬਚਦੇ ਆ ਰਹੇ ਸੀ ਕਿ ਇੱਧਰ ਨਵੇਂ ਫਸ ਗਏ।
ਹੂੰ
ਹੋਇਆ ਕੀ, ਜਦੋਂ ਬਰਗਾੜੀ ਕਾਂਡ ਵਾਪਰਦਾ,
ਜੀ ਜੀ
ਜਦੋਂ ਬਕਾਇਦਾ ਤੌਰ ਤੋਂ ਉੱਥੋਂ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪ ਨੂੰ ਚੋਰੀ ਕਰਨਾ, ਫਿਰ ਉਸ ਦੇ ਅੰਗਾਂ ਨੂੰ ਖਿਲਾਰਨਾ, ਪੰਨਿਆਂ ਨੂੰ ਪਾੜਨਾ, ਤੇ ਉਹ ਤੋਂ ਬਾਅਦ ਪੋਸਟਰਬਾਜੀ, ਉਹ ਸਾਰਾ ਕੁਝ, ਤੇ ਫਿਰ ਅਚਾਨਕ ਸਰਕਾਰ ਨੇ ਕਿਹਾ ਜੀ ਕਿ ਆ ਅਣਪਛਾਤੇ ਪੁਲਿਸ ਵਾਲੇ ਲੱਭ ਗਏ ਜੀ ਸਾਨੂੰ, ਅਣਪਛਾਤੀਆਂ ਗੋਲੀਆਂ ਜੀ, ਤੇ ਨਿਹੱਥੇ ਸਿੰਘਾਂ ਤੇ ਗੋਲੀਬਾਰੀ, ਉਹ ਸਾਰਾ ਕੁਝ।
ਹੂੰ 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 ਹੂੰ
ਉਹ ਸਾਰੀ ਘਟਨਾਕ੍ਰਮ ਦੇ ਹਵਾਲੇ ਨਾਲ ਪੰਜਾਬ ਇਨਸਾਫ ਲੱਭਦਾ ਲੱਭਦਾ ਤਿੰਨ ਸਰਕਾਰਾਂ ਟੱਪਿਆ ਆ,
ਹਾਂਜੀ, ਬਿਲਕੁਲ ਸਹੀ ਹੈ।
ਪਰ ਇਨਸਾਫ ਅਜੇ ਪੰਜਾਬ ਦੀ ਝੋਲੀ ਨਹੀਂ ਪਿਆ।
ਹੂੰ
ਪਰ ਉਹ ਸਭ ਦੇ ਦਰਮਿਆਨ ਰਿਪੋਰਟ ਦਰ ਰਿਪੋਰਟ ਜੇਕਰ ਤੁਸੀਂ ਨਜ਼ਰ ਮਾਰੋ ਤਾਂ ਅਦਾਲਤੀ ਪ੍ਰਕਿਰਿਆ ਦੇ ਵਿੱਚ ਤਿੰਨ ਵਿਅਕਤੀਆਂ ਦੇ ਨਾਮ ਮੁੱਖ ਸਾਜ਼ਿਸ਼ਕਾਰੀ ਵਜੋਂ ਉੱਭਰੇ।
ਹਾਂਜੀ ਠੀਕ ਹੈ ਜੀ।
ਡੇਰਾ ਸਿਰਸਾ ਮੁਖੀ ਗੁਰਮੀਤ ਸਿੰਘ ਰਾਮ ਰਹੀਮ,
ਹਾਂਜੀ।
ਹਨੀਪ੍ਰੀਤ ਤੇ ਪ੍ਰਦੀਪ ਕਲੇਰ।
ਹੂੰ।
ਪ੍ਰਦੀਪ ਕਲੇਰ ਡੇਰਾ ਸਿਰਸਾ ਮੁਖੀ ਦਾ ਦੂਜਾ ਹਨੀਪ੍ਰੀਤ ਹੈ ਸਮਝ ਲਓ,
ਹੂੰ।
ਤੇ ਉਹ ਉਹਨਾਂ ਦੀ ਕਿਚਨ ਕੈਬਨਿਟ, ਨੱਕ ਦਾ ਵਾਲ, ਇੰਨਾ ਨੇੜਲਾ ਬੰਦਾ।
ਹੂੰ, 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 ਹੂੰ।
ਉਸ ਦੀ ਭਾਲ ਦੇ ਵਿੱਚ ਪੁਲਿਸ ਲੱਭਦੀ ਰਹੀ ਤੇ ਕਹਿੰਦੀ ਜੀ ਭਗੌੜਾ ਹੈ।
ਹੂੰ।
ਫਰਵਰੀ 'ਚ ਫੜਿਆ।
ਜੀ।
ਉਹ ਪ੍ਰਦੀਪ ਕਲੇਰ ਨੇ ਜਿਹੜੀ ਸਾਡੀ ਜ਼ਿਲ੍ਹਾ ਕੋਰਟ ਹੁੰਦੀ ਹੈ, ਉਹ ਡਿਸਟ੍ਰਿਕਟ ਕੋਰਟ ਦੇ ਵਿੱਚ ਉਹਨੇ ਆਪਣੇ ਬਿਆਨ 'ਚ ਕਿਹਾ ਕਿ ਸਾਰੀ ਸਾਜ਼ਿਸ਼ ਪਿੱਛੇ ਰਾਮ ਰਹੀਮ ਤੇ ਹਨੀਪ੍ਰੀਤ ਨੇ,
ਹਾਂਜੀ। ਹੂੰ।
ਉਹਨਾਂ ਨੇ ਰਚੀ। ਉਸ ਤੋਂ ਬਾਅਦ ਪ੍ਰਦੀਪ ਕਲੇਰ ਦੀ ਪਤਨੀ ਨੇ ਸਰਕਾਰ ਤੋਂ, ਪੁਲਿਸ ਤੋਂ ਸਿਕਿਉਰਿਟੀ ਮੰਗੀ ਕਿ ਹੁਣ ਮੇਰੀ ਜਾਨ ਨੂੰ ਖਤਰਾ ਹੈ।
ਹੂੰ।
ਇੱਥੇ ਤੱਕ ਮਾਮਲਾ ਅਦਾਲਤੀ ਪ੍ਰਕਿਰਿਆ 'ਚ ਚੱਲ ਰਿਹਾ ਸੀ।
ਹੂੰ।
ਡੇਰੇ ਨਾਲ ਸੰਬੰਧਿਤ ਧਿਰਾਂ ਨੇ ਮੰਗ ਕੀਤੀ ਕਿ ਸਾਨੂੰ ਜਾਨ ਮਾਲ ਨੂੰ ਖਤਰਾ ਹੈ ਜੀ, ਇਹ ਕੇਸ ਪੰਜਾਬ ਤੋਂ ਸ਼ਿਫਟ ਕੀਤਾ ਜਾਵੇ।
ਹੂੰ, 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 ਹੂੰ।
ਕੇਸ ਸ਼ਿਫਟ ਹੋ ਕੇ ਚੰਡੀਗੜ੍ਹ ਆ ਗਿਆ ਔਰ ਪ੍ਰਦੀਪ ਕਲੇਰ ਨੂੰ ਜ਼ਮਾਨਤ ਮਿਲ ਗਈ।
ਹੂੰ। ਹੂੰ।
ਜ਼ਮਾਨਤ ਮਿਲਣ ਤੋਂ ਬਾਅਦ ਉਹ ਮੀਡੀਆ 'ਚ ਜੋ ਡੇਰੇ ਬਾਰੇ, ਜੋ ਡੇਰਾ ਮੁਖੀ ਬਾਰੇ, ਜੋ ਹਨੀਪ੍ਰੀਤ ਬਾਰੇ, ਜੋ ਅਕਾਲੀਆਂ ਬਾਰੇ ਉਹਨੇ ਬੋਲਿਆ,
ਹਾਂਜੀ।
ਹੁਣ ਉਹ ਵਿਅਕਤੀ ਸਰਕਾਰੀ ਗਵਾਹ ਬਣਨ ਜਾ ਰਿਹਾ।
ਹਾਂਜੀ, ਹਾਂਜੀ, ਬਿਲਕੁਲ।
ਮੁੱਖ ਆਰੋਪੀ ਤੋਂ ਉਸ ਨੇ ਇੱਛਾ ਪ੍ਰਗਟਾਈ ਹੈ, ਪੁਲਿਸ ਕਹਿੰਦੀ ਹੈ, ਜਾਂਚ ਧਿਰ ਕਹਿੰਦੀ ਹੈ, ਵਕੀਲ ਕਹਿੰਦੇ ਨੇ ਕਿ ਉਹਨੇ ਇੱਛਾ ਪ੍ਰਗਟਾਈ ਹੈ ਜੀ ਕਿ ਮੈਂ ਸਵੈ ਇੱਛਾ ਨਾਲ ਵਾਅਦਾ ਮਾਫ ਗਵਾਹ ਬਣਨਾ।
ਹੂੰ। ਹੂੰ।
ਤੇ ਹੁਣ ਉਹ ਵਾਅਦਾ ਮਾਫ ਗਵਾਹ ਮਤਲਬ ਸਰਕਾਰੀ ਪਾਲੇ 'ਚ ਖੜ ਕੇ ਉਹ ਜਿਹੜਿਆਂ ਨੂੰ ਪਛਾਣੂਗਾ, ਜਿਨ੍ਹਾਂ ਤੇ ਉਂਗਲ ਧਰੂਗਾ, ਉਹ ਫਿਰ ਕਟਹਿਰੇ 'ਚ ਹੋਣਗੇ ਤੇ ਕਟਹਿਰੇ ਤੋਂ ਬਾਅਦ ਸਲਾਖਾਂ ਪਿੱਛੇ ਵੀ ਜਾ ਸਕਦੇ ਨੇ।
ਹੂੰ।
ਹੁਣ ਉਹ ਪ੍ਰਦੀਪ ਕਲੇਰ ਮੀਡੀਆ 'ਚ ਜੋ ਦਾਅਵੇ ਕਰਦਾ ਰਿਹਾ, ਜੇਕਰ ਉਹੀ ਉਹ ਬਿਆਨ ਦੇ ਰੂਪ ਦੇ ਵਿੱਚ ਸਰਕਾਰੀ ਗਵਾਹ ਬਣ ਕੇ ਅਦਾਲਤ 'ਚ ਰੱਖਦਾ ਕਿ ਹਾਂ ਜੀ ਸੁਖਬੀਰ ਬਾਦਲ ਨੂੰ ਮੈਂ ਕਦੋਂ ਕਦੋਂ ਡੇਰਾ ਮੁਖੀ ਨਾਲ ਮਿਲਾਇਆ,
ਹੂੰ, ਹੂੰ। ਹੂੰ।
ਕਿੱਥੇ ਕਿੱਥੇ ਮਿਲਾਇਆ, ਕਿਵੇਂ ਇਹ ਕਾਂਡ ਰਚਿਆ ਗਿਆ, ਕੀ ਇਹ ਵਾਪਰਿਆ, ਉਹ 'ਚ ਕੀ ਭੂਮਿਕਾ ਸੀ ਨਹੀਂ ਸੀ, ਕਿਵੇਂ ਹੋ ਗਿਆ।
ਹੂੰ, ਹੂੰ।
ਇੱਕ ਪਾਸੇ 2 ਦਸੰਬਰ ਨੂੰ ਤੁਸੀਂ ਹਾਂ ਜੀ ਹਾਂ ਜੀ ਕਹਿ ਕੇ ਉਹ ਸਾਰੇ ਕੁਝ ਕਬੂਲਿਆ,
ਹਾਂਜੀ, ਹਾਂਜੀ, ਬਿਲਕੁਲ।
ਤੇ ਹੁਣ ਪ੍ਰਦੀਪ ਕਲੇਰ ਜੇਕਰ ਉਂਗਲ ਧਰਦਾ, ਉਹ ਕਹਿੰਦਾ ਬੰਬੇ ਮਿਲਾਇਆ ਸੀ ਜੀ, ਦਿੱਲੀ ਮਿਲਾਇਆ ਸੀ ਜੀ, ਉਹ ਤੋਂ ਬਾਅਦ ਆਹ ਫਿਲਮ ਚਲਵਾਈ ਸੀ ਜੀ, ਆਹ ਹੋਇਆ ਸੀ ਜੀ, ਇਹਨਾਂ ਨੂੰ ਜੀ ਸਮਰਥਨ ਦਵਾਇਆ ਸੀ ਜੀ, ਵੋਟਾਂ ਪਵਾਈਆਂ ਸੀ ਜੀ ਇਹਨਾਂ ਨੂੰ। ਹੁਣ ਨਹੀਂ ਖਲਾਸੀ ਹੁੰਦੀ ਸੁਖਬੀਰ ਬਾਦਲ ਦੀ। ਫਿਰ ਉਹ ਗੁਰੂ ਦੀ ਅਦਾਲਤ ਤਾਂ ਕਹਿੰਦੇ ਆ ਨਾ ਕਿ ਇੱਥੇ ਅਮਲਾਂ ਦੇ ਹੋਣੇ ਨਿਬੇੜੇ, ਕਿਸੇ ਨਾ ਤੇਰੀ ਜਾਤ ਪੁੱਛਣੀ।
ਹੂੰ। ਹੂੰ, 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 ਹੂੰ।
ਇੱਧਰ ਦੁਨਿਆਵੀ ਅਦਾਲਤ 'ਚ ਤੱਥ ਸਬੂਤ ਜੇ ਸਾਹਮਣੇ ਆ ਗਏ,
ਹੂੰ, ਹੂੰ।
ਸੋ ਇੱਕ ਪਾਸੇ ਤੁਸੀਂ ਗਿਆਨੀ ਹਰਪ੍ਰੀਤ ਸਿੰਘ ਨੂੰ ਆਪਣੇ ਦਾਅ ਪੇਚਾਂ ਨਾਲ ਘੇਰ ਰਹੇ ਸੀ, ਉਸੇ ਸਮੇਂ ਪੈਰਲਲ ਆਹ ਪਹਿਲੂ ਸਾਹਮਣੇ ਆ ਗਿਆ। ਹੁਣ ਇਹ ਪਤਾ ਨਹੀਂ ਸਬੱਬੀ ਹੈ, ਪਤਾ ਨਹੀਂ ਟੋਇਆਂ ਪੁੱਟਦਿਆਂ ਨੂੰ ਆਪ ਗਿਰਨ ਵਾਲੀ ਸਥਿਤੀ ਹੈ, ਪਰ ਹੁਣ ਬਾਦਲ ਧੜੇ ਲਈ, ਸੁਖਬੀਰ ਬਾਦਲ ਲਈ ਮੁਸ਼ਕਲ ਹੋਰ ਵੱਧ ਗਈ ਹੈ।
ਹੂੰ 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 ਹੂੰ
ਤੁਸੀਂ ਸਥਿਤੀ ਦੇਖੋ ਕਿ ਅੱਜ ਓਮ ਪ੍ਰਕਾਸ਼ ਚੌਟਾਲਾ ਚੜ੍ਹਾਈ ਕਰ ਗਏ।
ਜੀ ਜੀ।
ਮੈਂ ਦੇਖ ਰਿਹਾ ਸੀਗਾ ਕਿ ਉਹ ਬੰਦਾ ਸਿੱਖਿਆ ਘੁਟਾਲੇ 'ਚ ਅੰਦਰ ਗਿਆ ਤੇ ਚਲੋ 82 ਸਾਲ ਦੀ ਉਮਰ 'ਚ ਤਾਂ ਵੀ ਉਹਨੇ ਤਿਹਾੜ ਜੇਲ੍ਹ 'ਚੋਂ 10ਵੀਂ 12ਵੀਂ ਕੀਤੀ।
ਹੂੰ ਹੂੰ ਹੂੰ
ਉਹ ਬੰਦਾ 5 ਵਾਰ ਮੁੱਖ ਮੰਤਰੀ ਰਿਹਾ, ਪੰਜਵੀਂ ਵਾਰ ਇਹ ਕਾਰਜਕਾਲ ਪੂਰਾ ਕੀਤਾ।
ਹੂੰ ਹੂੰ
ਪਹਿਲੇ 4 ਵਾਰ ਉਹਦਾ ਕਾਰਜਕਾਲ ਵੀ ਪੂਰਾ ਨਹੀਂ, ਪਰ ਪ੍ਰਕਾਸ਼ ਸਿੰਘ ਬਾਦਲ ਵੀ 5 ਵਾਰ ਮੁੱਖ ਮੰਤਰੀ ਨੇ, ਆਖਰੀ 3 ਕਾਰਜਕਾਲ ਉਹਨਾਂ ਨੇ ਪੂਰੇ ਜ਼ਰੂਰ ਕੀਤੇ ਨੇ।
ਹੂੰ ਪੂਰੇ ਜ਼ਰੂਰ, ਬਿਲਕੁਲ।
ਬਾਦਲਾਂ ਦੀ ਔਰ ਚੌਟਾਲਾ ਪਰਿਵਾਰ ਦੀ ਜੋ ਜਾਰੀ ਰਹੀ ਆ ਤੇ ਰਾਜਨੀਤੀ ਕਰਨ ਦਾ ਢੰਗ ਜੋ ਇੱਕੋ ਸਾਰ ਦਾ ਰਿਹਾ,
ਹੂੰ
ਤੇ ਅੱਜ ਪਰਿਵਾਰਾਂ ਦੀ ਸਥਿਤੀ ਵੀ ਇੱਕੋ ਸਾਰ ਰਿਹਾ।
ਹੂੰ
ਚੌਟਾਲੇ ਨੇ ਆਪਣੇ ਹੁੰਦੇ ਹੀ ਆਪਣੇ ਪਰਿਵਾਰ ਦੀ ਚੜ੍ਹਾਈ ਵੀ ਦੇਖੀ ਜਦੋਂ ਪਿਓ ਉਪ ਪ੍ਰਧਾਨ ਮੰਤਰੀ ਬਣਿਆ,
ਹਾਂਜੀ ਹਾਂਜੀ ਬਿਲਕੁਲ।
ਤੇ ਆਪਣੀ ਨਜ਼ਰ 'ਚ ਆਪਣੇ ਟੱਬਰ ਨੂੰ ਖੇਰੂ ਖੇਰੂ ਹੁੰਦੇ ਆ, ਵੱਢ ਟੁੱਕ ਹੁੰਦੇ ਆ, ਅੱਡੋ ਅੱਡ ਹੁੰਦੇ ਆ ਤੇ ਰਾਜਨੀਤੀ ਤੌਰ ਤੇ ਗਿਰਦਿਆਂ ਵੀ ਦੇਖਿਆ। ਤੇ ਇਹੀ ਸਥਿਤੀ ਪ੍ਰਕਾਸ਼ ਸਿੰਘ ਬਾਦਲ ਦੀ ਹੈ।
ਹੂੰ ਹੂੰ
ਸਾਰਾ ਕੁਝ ਰਾਜ ਭਾਗ ਇੱਥੇ ਮਾਣਿਆ ਵੀ, ਫਕਰੇ ਕੌਮ ਲੈ ਲਿਆ ਵੀ, ਤੇ ਜਾਣ ਤੋਂ ਬਾਅਦ ਵਾਪਸ ਵੀ ਕਰਨਾ ਪੈ ਗਿਆ। ਤੇ ਆਪਣੇ ਪੁੱਤ ਦਾ, ਭਤੀਜੇ ਦਾ, ਪਾਰਟੀ ਦਾ ਜੋ ਹਸ਼ਰ ਜਾਂ ਆਪ ਕੀਤਾ ਜਾਂ ਆਪਣੀ ਅੱਖੀਂ ਹੁਣ ਦੇਖਿਆ।
ਹੂੰ
ਜਿਹੜੀ ਪਾਰਟੀ ਕੋਲ ਦਿੱਲੀ ਤੱਕ ਰਾਜ ਭਾਗ ਸੀ, ਉਹ ਪਾਰਟੀ ਜਾਂਦੇ ਹੋਏ ਇੱਕ ਐਮਐਲਏ ਜੋਗੀ ਆ।
ਹੂੰ ਹੂੰ
ਸੋ ਇਹ ਸਾਰਾ ਕੁਝ, ਸੋ ਇਸ ਲਈ ਦੋਵੇਂ ਪਰਿਵਾਰਾਂ ਦੀ ਇੱਕੋ ਸਥਿਤੀ ਆ। ਇਹਦੇ ਉੱਤੇ ਮੰਥਨ ਅਜੇ ਵੀ ਨਹੀਂ ਕਰ ਰਿਹਾ ਅਕਾਲੀ ਦਲ, ਇਸ ਸਥਿਤੀ ਨੂੰ ਅਜੇ ਵੀ ਸਮਝਣ ਲਈ ਤਿਆਰ ਨਹੀਂਗਾ।
ਹੂੰ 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 ਹੂੰ
ਤੇ ਆਹ ਹੁਣ ਪ੍ਰਦੀਪ ਕਲੇਰ ਦਾ ਪਾਇਆ ਕਲੇਸ਼, ਹੁਣ ਸੁਖਬੀਰ ਬਾਦਲ ਦੀ ਖਲਾਸੀ ਹੋਣੀ ਦੁਨਿਆਵੀ ਅਦਾਲਤ ਚੋਂ ਵੀ ਮੁਸ਼ਕਲ ਹੈ
ਹੂੰ ਜੀ ਬਿਲਕੁਲ ਬਿਲਕੁਲ। ਕਾਫੀ ਅਹਿਮ ਹੈ ਜਿਹੜੀ ਤੁਸੀਂ ਗੱਲ ਨੁਕਤਾ ਚੁੱਕਿਆ ਨਾ ਸ਼ਰਮਾ ਜੀ, ਕਿ ਪ੍ਰਦੀਪ ਕਲੇਰ ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਤੇ ਜਿਨ੍ਹਾਂ ਹਾਲਾਤਾਂ ਦਾ ਤੁਸੀਂ ਗੁਆਂਢੀਆਂ ਦੇ ਨਾਲ, ਇਹਨਾਂ ਦੇ ਯਾਰਾਂ ਦੇ ਨਾਲ ਜੋ ਤੁਲਨਾ ਕੀਤੀ ਹੈ, ਇਹ ਤੁਲਨਾ ਜਿਹੜੀ ਆ ਬਹੁਤ ਸਾਰੇ ਗਰਾਊਂਡਸ ਦੇ ਉੱਤੇ ਕੀਤੀ ਗਈ ਹੈ ਤੇ ਇਹ ਤੋਂ ਸੱਚਾਈ ਤੋਂ ਭੱਜਣਾ ਬਹੁਤ ਮੁਨਕਰ ਹੋਣਾ ਔਖਾ ਹੋ ਜਾਂਦਾ ਕਈ ਵਾਰੀ।